ਪ੍ਰਧਾਨ ਮੰਤਰੀ ਸਭ ਦਾ ਸਾਂਝਾ ਹੁੰਦਾ ਹੈ। ਪ੍ਰਧਾਨ ਮੰਤਰੀ ਕਿਸੇ ਇੱਕ ਥਾਂ ਦਾ ਨਹੀਂ ਹੁੰਦਾ, ਇੱਕ ਖਿੱਤੇ ਦਾ ਨਹੀਂ ਹੁੰਦਾ, ਸਾਰੇ ਦੇਸ਼ ਦਾ ਹੁੰਦਾ। ਪਤਾ ਨਹੀਂ ਉਹਨੇ ਚਾਰ ਪੰਜ ਸਟੇਟਾਂ ਤੇ ਲਾਲ ਲਕੀਰ ਕਿਉਂ ਮਾਰ ਰੱਖੀ ਹੈ ਕਿ ਇਹਨਾਂ ਨੂੰ ਕੁਝ ਨਹੀਂ ਕਰਨ ਦੇਣਾ, ਕਿ ਇੱਥੇ ਲੋਕ ਨਹੀਂ ਰਹਿੰਦੇ। ਦੇਸ਼ ਦੇ ਹੀ ਦੇਸ਼ ਨਾਲ ਵਿਤਕਰਾ ਚੰਗਾ ਨਹੀਂ। ਅੰਗਰੇਜ਼ ਆਏ ਸੀ, ਲੁੱਟ ਕੇ ਲੈ ਗਏ, ਉਹ ਤਾਂ ਲੁੱਟਣ ਹੀ ਆਏ ਸੀ, ਪਰ ਦੁੱਖ ਇਸ ਗੱਲ ਦਾ ਸਾਡੇ ਆਪਣੇ ਸਾਨੂੰ ਹੀ ਲੁੱਟੀ ਜਾਂਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਵਪਾਰੀਆਂ ਨਾਲ ਮਿਲਣੀ ਕੀਤੀ ਗਈ ਹੈ, ਉਹਨਾਂ ਦੀ ਸਮੱਸਿਆਵਾਂ ਸੁਣਿਆ ਗਿਆ। ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਘੇਰਦੇ ਹੋਏ ਨਜ਼ਰ ਆਏ ਨੇ। ਉਹਨਾਂ ਕਿਹਾ ਕਿ ਜਿੱਥੇ ਭਾਜਪਾ ਸਰਕਾਰ ਨਹੀਂ ਆ, ਉੱਥੇ ਲੀਕ ਹੀ ਮਾਰ ਦਿੱਤੀ ਹੈ ਪ੍ਰਧਾਨ ਮੰਤਰੀ ਵੱਲੋਂ ਵੀ ਉਹਨਾਂ ਨੂੰ ਪੈਸੇ ਦੇਣੇ ਹੀ ਨੇ, ਨਹੀਂ ਦੇਣੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ 8000 ਕਰੋੜ ਦਾ ਜੋ ਫੰਡ ਰੋਕਿਆ ਹੈ ਪੰਜਾਬ ਦਾ, ਜੇਕਰ ਸਾਨੂੰ ਉਹ ਮਿਲ ਜਾਂਦਾ ਤੇ ਅਸੀਂ ਪੰਜਾਬ ਨੂੰ ਤਰੱਕੀ ਦੀ ਰਾਹ ਵੱਲ ਲੈ ਕੇ ਜਾ ਸਕਦੇ ਨੇ, ਜੋ ਪੰਜਾਬ ਦੇ ਕੰਮ ਰੁਕੇ ਹੋਏ ਨੇ ਅਸੀਂ ਉਹ ਵੀ ਕਰ ਸਕਦੇ ਹਾਂ। ਤੇ ਜਿਹਦੇ ਚੱਲਦਿਆਂ ਉਹਨਾਂ ਨੇ ਕਈ ਸਵਾਲ ਖੜੇ ਕੀਤੇ ਨੇ।
ਜਿਸ ਤਰੀਕੇ ਦੀ ਸਰਕਾਰਾਂ ਚੱਲ ਰਹੀਆਂ ਨੇ, ਕੰਮ ਨਹੀਂ ਕਰਨ ਦਿੰਦੇ, ਖਾਸ ਤੌਰ ਤੇ ਨਾਨ ਬੀਜੇਪੀ ਗਵਰਨਮੈਂਟ ਜਿਹੜੀ ਸਟੇਟਸ ਨੇ, ਤਮਿਲਨਾਡੂ ਹੋ ਗਿਆ, ਕੇਰਲਾ ਹੋ ਗਿਆ, ਝਾਰਖੰਡ ਹੋ ਗਿਆ, ਬੰਗਾਲ ਹੋ ਗਿਆ, ਦਿੱਲੀ ਤੇ ਪੰਜਾਬ। ਮੈਨੂੰ ਨਹੀਂ ਸਮਝ ਲੱਗਦੀ ਕਿ ਸਾਡੇ ਫੈਡਰਲ ਗਵਰਨਮੈਂਟ ਜਿਹੜੀ ਹੈ, ਪ੍ਰਧਾਨ ਮੰਤਰੀ ਸਭ ਦਾ ਸਾਂਝਾ ਹੁੰਦਾ ਹੈ। ਪ੍ਰਧਾਨ ਮੰਤਰੀ ਕਿਸੇ ਇੱਕ ਥਾਂ ਦਾ ਨਹੀਂ ਹੁੰਦਾ, ਇੱਕ ਖਿੱਤੇ ਦਾ ਨਹੀਂ ਹੁੰਦਾ, ਸਾਰੇ ਦੇਸ਼ ਦਾ ਹੁੰਦਾ। ਪਤਾ ਨਹੀਂ ਉਹਨੇ ਚਾਰ ਪੰਜ ਸਟੇਟਾਂ ਤੇ ਲਾਲ ਲਕੀਰ ਕਿਉਂ ਮਾਰ ਰੱਖੀ ਹੈ ਕਿ ਇਹਨਾਂ ਨੂੰ ਕੁਝ ਨਹੀਂ ਕਰਨ ਦੇਣਾ, ਕਿ ਇੱਥੇ ਲੋਕ ਨਹੀਂ ਰਹਿੰਦੇ, ਕੀ ਇੱਥੋਂ ਦੇ ਲੋਕ ਦੇਸ਼ ਦੇ ਰਖਵਾਲੇ ਨਹੀਂ ਹੈਗੇ, ਕੀ ਇੱਥੋਂ ਦੇ ਲੋਕ ਦੇਸ਼ ਭਗਤ ਨਹੀਂ ਹੈਗੇ, ਕੀ ਇੱਥੋਂ ਦੇ ਲੋਕ ਟੈਕਸ ਨਹੀਂ ਦਿੰਦੇ। ਲਕੀਰ ਮਾਰ ਰੱਖੀ ਹੈ ਬਸ। ਗਲਤ ਗੱਲ ਹੈ। ਇਸ ਤਰ੍ਹਾਂ ਦਾ ਦੇਸ਼ ਦੇ ਹੀ ਦੇਸ਼ ਨਾਲ ਵਿਤਕਰਾ ਚੰਗਾ ਨਹੀਂ। ਅੰਗਰੇਜ਼ ਆਏ ਸੀ, ਲੁੱਟ ਕੇ ਲੈ ਗਏ, ਉਹ ਤਾਂ ਲੁੱਟਣ ਹੀ ਆਏ ਸੀ, ਪਰ ਦੁੱਖ ਇਸ ਗੱਲ ਦਾ ਸਾਡੇ ਆਪਣੇ ਸਾਨੂੰ ਹੀ ਲੁੱਟੀ ਜਾਂਦੇ, ਸਾਡਾ ਹੀ ਪੈਸਾ ਰੋਕੀ ਬੈਠੇ। 8000 ਕਰੋੜ ਰੁਪਇਆ ਸੈਂਟਰ ਗਵਰਨਮੈਂਟ ਰੋਕੀ ਬੈਠੀ ਹੈ ਪੰਜਾਬ ਦਾ। ਜੋ 8000 ਕਰੋੜ ਰੁਪਇਆ ਮੇਰੇ ਕੋਲ ਕੱਲ ਨੂੰ ਆ ਜੇ, ਕਿੰਨੇ ਜ਼ਿਆਦਾ ਹਸਪਤਾਲ ਬਣਾ ਦੂੰਗਾ ਮੈਂ, ਕਿੰਨੀਆਂ ਜ਼ਿਆਦਾ ਦਵਾਈਆਂ ਫ੍ਰੀ ਕਰ ਦੂੰਗਾ, ਕਿੰਨੇ ਜ਼ਿਆਦਾ ਸਕੂਲ ਆਫ ਐਮੀਨੈਂਸ ਬਣ ਜਾਣਗੇ, ਕਿੰਨੇ ਫੋਕਲ ਪੁਆਇੰਟ ਬਣਨਗੇ, ਕਿੰਨੇ ਐਸਈਜ਼ੈਡ ਬਣਾ ਦੂੰਗਾ, ਕਿੰਨਾ ਮੈਂ ਪੈਸਾ ਜਿਹੜਾ ਇੰਡਸਟਰੀ ਤੇ ਹੋਰ ਲਾ ਦੂੰਗਾ ਜੇ ਦੇ ਦੇਣ। ਪਰ ਇਸ ਗੱਲ ਦੀ ਸਜ਼ਾ ਕਿ ਤੁਸੀਂ ਕਿਸੇ ਹੋਰ ਨੂੰ ਵੋਟਾਂ ਪਾਉਂਦੇ ਹੋ। ਇਹਦਾ ਇੱਕੋ ਹੀ ਤਰੀਕਾ। ਮੈਂ ਬਥੇਰਾ ਗਿਆ ਨੀਤੀ ਆਯੋਗ ਵਗੈਰਾ 'ਚ ਕਿ ਮੇਰੇ ਪੈਸੇ, ਮੇਰੇ ਪੈਸੇ। ਉਹ ਮੈਨੂੰ ਇੱਕ ਨੀਤੀ ਆਯੋਗ ਦਾ ਅਫਸਰ ਕਹਿੰਦਾ, ਜੀ ਇੱਥੋਂ ਨਹੀਂ ਮਿਲਣੇ, ਮੱਝ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਮੈਂ ਕਿਹਾ ਫਿਰ ਕਿੱਥੋਂ ਮਿਲਣੇ ਯਾਰ? ਕਹਿੰਦਾ ਪੰਜਾਬ ਦੇ ਲੋਕਾਂ ਕੋਲੇ ਜਾਓ। ਮੈਂ ਕਿਹਾ ਲੋਕਾਂ ਕੋਲ ਤਾਂ ਆਇਆ, ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਕੰਮ, 117 ਚੋਂ 92 ਦੇਤੀਆਂ। ਕਹਿੰਦਾ ਨਾ, ਇੱਕ ਝੱਟ ਹੋਰ ਮਾਰ ਲਓ। ਮੈਂ ਕਿਵੇਂ? ਕਹਿੰਦਾ 13 ਦੀਆਂ 13 ਲੈ ਆਓ, 10 ਤੁਹਾਡੇ ਰਾਜ ਸਭਾ ਚ ਪਹਿਲਾਂ ਹੀ ਨੇ, 5-7 ਐਤਕੀ ਦਿੱਲੀ ਤੋਂ ਆਉਣਗੇ, ਕੁਰੂਕਸ਼ੇਤਰਾ ਵੀ ਆਪਣੇ ਕੋਲੇ ਆ ਗਈ, 2 ਗੁਜਰਾਤ ਚੋਂ ਆਉਣਗੇ, ਤੁਹਾਡਾ ਟੱਪ ਜਾਣਾ ਅੰਕੜਾ 25-30। ਲੈ ਕਹਿੰਦਾ 1 ਰੁਪਈਆ ਰੋਕ ਕੇ ਦਿਖਾ ਦੇਣ ਫਿਰ।
ਸੋ ਜਿਵੇਂ ਤੁਸੀਂ ਸੁਣਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਜੇਕਰ ਸਾਡੀ ਜਿੱਤ ਹੁੰਦੀ ਹੈ ਤਾਂ ਅਸੀਂ ਕੇਂਦਰ ਦੇ ਵਿੱਚ ਮਜ਼ਬੂਤ ਹੋ ਜਾਵਾਂਗੇ, ਤਾਂ ਅਸੀਂ ਲੋਕ ਸਭਾ ਦੇ ਵਿੱਚ ਮੁੱਦੇ ਚੁੱਕ ਸਕਾਂਗੇ, ਤਾਂ ਜੋ ਪੰਜਾਬ ਦਾ ਫੰਡ ਪੰਜਾਬ ਦੇ ਵਿੱਚ ਆ ਸਕੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।